ਨਹੀਂ, ਰੋਣਾ ਨਹੀਂ। ਮੈਨੂੰ ਮਿੱਟੀ ਮੁੱਟੀ ਨਹੀਂ ਹੋਣੀ ਹੈ ਨਾ। ਅੱਛਾ। ਛੱਤ ਸੁੱਤ ਦੀ ਹਾਲਤ ਮਾੜੀ ਸੀ, ਐਸੀ ਕਰਕੇ ਬਸ। ਯਾਨੀ ਤੁਸੀਂ ਰਾਤ ਨੂੰ ਕਰਿਆ? ਬੱਚਾ ਬੱਚਾ ਇੰਨਾ ਕੁ ਹੈ ਨਾ, ਬਚਤ ਰਹਿ ਗਏ ਇੰਨਾ ਚਿਰ ਹਨਾ।
ਬੱਚੇ ਮੈਨੂੰ ਛੱਤ ਪੈ ਜਾਓ।
ਨਹੀਂ, ਪੈ ਜੂ ਭੈਣ ਮੇਰੀ, ਇਹ ਛੱਤ ਪੈ ਜੂ, ਛੱਤ ਕਿੱਡੀ ਗੱਲ ਹੁੰਦੀ, ਛੱਤ ਪੈ ਜੂਗੀ। ਹਾਂ।
ਦਰਦ ਸੁਣ ਕੇ ਮੇਰਾ ਬੱਚਾ
ਨਾ ਨਾ, ਕੋਈ ਗੱਲ ਨਹੀਂ, ਰੋਣ ਨਾਲ। ਹੂੰ। ਇਹ ਤੁਸੀਂ ਉੱਥੇ ਆਪਣਾ ਡੀਸੀ ਦਫ਼ਤਰ ਦੇ ਆਓ। ਮੇਰਾ ਫੋਨ ਦੇ ਯਾਰ, ਕਿੱਥੇ ਆ? ਡੀਸੀ ਦਫ਼ਤਰ ਦੇ ਦਿਓ। ਮੈਂ ਤਹਿਸੀਲਦਾਰ ਨੂੰ ਕਹਿਣਾ।
ਮੇਰੇ ਘਰ ਪਹੁੰਚਿਆ, ਇਹਨਾਂ ਦਾ ਜਨਮ ਦਿਨ ਹੈ। ਮੇਰਾ ਨਾਮ ਕ੍ਰਿਸ਼ਨਾ ਕੌਰ ਹੈ।
ਕਿਸ ਤਰੀਕੇ ਦੇਖਦੇ ਹੋ ਅੱਜ ਜਨਮ ਦਿਨ ਮੌਕੇ ਐਮਐਲਏ ਦੇ ਪਤੀ
ਵੀਰੇ, ਇਹ ਸੋਚੋ ਵੀ 4 ਤਰੀਕ ਨੂੰ ਮੇਰੇ ਘਰ ਦੀ ਛੱਤ ਡਿੱਗੀ ਸੀ। ਮੰਨ ਲਓ ਮੈਂ ਅੰਦਰੋਂ ਤੱਕ ਇੰਨਾ ਟੁੱਟ ਗਈ ਸੀ ਕਿ ਮੈਨੂੰ ਉਮੀਦ ਨਹੀਂ ਤੀ ਵੀ ਮੇਰੇ ਤੱਕ ਕੋਈ ਪਹੁੰਚੂਗਾ।
ਸਾਨੂੰ ਹੌਸਲਾ ਹੋ ਗਿਆ ਕਿ
ਹੁਣ ਸਾਨੂੰ ਇੰਨਾ ਹੌਸਲਾ ਹੋ ਗਿਆ, ਵੀਰ ਵੀਰ ਨਾਲ ਖੜਿਆ ਗਾ, ਇੰਨਾ ਹੌਸਲਾ ਹੋ ਗਿਆ ਵੀ ਮੇਰੇ ਬੱਚੇ ਤੇ ਛੱਤ ਪੈ
ਸਾਨੂੰ ਹੌਸਲਾ ਹੋਇਆ।
ਖਾਲੀ ਜਗ੍ਹਾ ਤੇ ਦੇਖੀ ਜੋ ਅੱਜ ਜਨਮ ਦਿਨ ਦੇ ਮੌਕੇ ਪਰਿਵਾਰ ਦੇ ਲਈ ਮਿਲਣ ਪਹੁੰਚੇ ਹੋ।
ਹਾਂਜੀ, ਇਹ ਪੱਟੀਵਾਲ ਕਲਾਂ ਪਿੰਡ ਆ ਭਵਾਨੀਗੜ੍ਹ ਦੇ ਲਾਗੇ। ਪਿਛਲੇ ਦਿਨੀ ਪਰਿਵਾਰ ਦੀ ਬਾਰਿਸ਼ ਕਾਰਨ ਛੱਤ ਗਿਰ ਗਈ ਸੀ ਤੇ ਬੜਾ ਮਨ ਨੂੰ ਦੁੱਖ ਲੱਗਿਆ ਉਹ ਸੋਸ਼ਲ ਮੀਡੀਆ ਤੇ ਤੁਹਾਡੇ ਚੈਨਲ ਰਾਹੀਂ ਦੇਖ ਕੇ ਕਿ ਪਰਿਵਾਰ ਬੜਾ ਦੁੱਖ ਦੇ ਵਿੱਚ ਹੈ। ਤੇ ਮੈਂ ਤੁਰੰਤ, ਮਤਲਬ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ, ਮੈਂ ਥੋੜ੍ਹਾ ਜਿਹਾ ਬਿਮਾਰ ਸੀ, ਪਰ ਅੱਜ ਮੇਰਾ ਜਨਮ ਦਿਨ ਵੀ ਸੀ, ਮੈਂ ਸੋਚਿਆ ਕਿ ਅੱਜ ਜ਼ਰੂਰ ਜਾਵਾਂ ਤੇ ਮੈਂ ਸਮੇਂ 'ਚੋਂ ਸਮਾਂ ਕੱਢ ਕੇ ਪਰਿਵਾਰ ਲਈ ਰਾਸ਼ਨ ਤੋਂ ਲੈ ਕੇ ਜੋ ਵੀ ਮਾਲੀ ਸਹਾਇਤਾ ਹੈ ਉਹ ਲੈ ਕੇ ਪਹੁੰਚਿਆ ਤੇ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਆ, ਉਹਨਾਂ ਨੂੰ ਵੀ ਸਾਰਾ ਜੋ ਕਾਨੂੰਨੀ ਪ੍ਰਕਿਰਿਆ ਸ਼ੁਰੂ ਕਰਨ ਦੀ ਗੱਲ ਕਹੀ ਆ, ਤਾਂ ਜੋ ਪਰਿਵਾਰ ਦੀ ਮਦਦ ਹੋ ਸਕੇ। ਕਿਉਂ ਗਰੀਬ ਪਰਿਵਾਰ ਲਈ ਐਸੇ ਮੌਸਮ 'ਚ ਇੱਕ ਦਿਨ ਕੱਢਣਾ ਵੀ ਔਖਾ ਹੋ ਜਾਂਦਾ ਤੇ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਆਂਗੇ, ਨਿੱਜੀ ਤੌਰ ਤੇ ਵੀ, ਸਰਕਾਰ ਵੱਲੋਂ ਵੀ, ਤੇ ਤਾਂ ਜੋ ਪਰਿਵਾਰ ਇਸ ਦੁੱਖ ਦੀ ਘੜੀ ਚੋਂ ਨਿਕਲੇ ਤੇ ਇੱਕ ਖੁਸ਼ਹਾਲ ਜੀਵਨ ਜਿਵੇ।
ਤਾਂ ਪਹਿਲਾਂ ਹੁੰਦਾ ਸੀ ਵੀ ਲੀਡਰ ਪਹੁੰਚਦੇ ਨਹੀਂ ਹੁੰਦੇ ਸੀ, ਤਾਂ ਜਿਹੜੇ ਅਸੀਂ ਕਹਿ ਦਈਏ ਆਮ ਆਦਮੀ ਪਾਰਟੀ ਆਮ ਘਰਾਂ ਦੇ ਵਿੱਚ ਓਟੀ ਸੀ, ਤਾਂ ਲੱਗਦਾ ਹੁਣ ਆਮ ਘਰਾਂ ਦੇ ਦਰਦ ਵੀ ਕਿਤੇ ਨਾ ਕਿਤੇ।
ਨਹੀਂ, ਬਿਲਕੁਲ। ਦੇਖੋ, ਅਗਰ ਤੁਹਾਡਾ ਨੁਮਾਇੰਦਗੀ ਤੁਹਾਡੇ ਵਰਗਾ ਆਮ ਬੰਦਾ ਕਰ ਰਿਹਾ ਤਾਂ ਉਹਨੂੰ ਦੁੱਖ ਦਰਦ ਪਤਾ ਹੁੰਦੇ ਨੇ। ਅਸੀਂ ਇੱਕ ਛੋਟੇ ਜਿਹੇ ਪਿੰਡ ਚੋਂ ਆ, ਅਸੀਂ ਵੀ ਗਾਡਰ ਬਾਲਿਆਂ ਵਾਲੇ ਘਰਾਂ 'ਚ ਰਹਿੰਦੇ ਰਹੇ ਹੁਣ ਤੱਕ, ਤੇ ਮੇਰਾ ਪਿੰਡ ਅੱਜ ਵੀ ਘਰ ਜਾ ਕੇ ਪੁਰਾਣਾ ਘਰ ਦੇਖ ਸਕਦੇ ਹੋ, ਗਾਡਰ ਬਾਲਿਆਂ ਤੇ ਆ। ਉਹ ਜਦੋਂ ਛੱਤਾਂ ਮੀਂਹ ਦੇ ਵਿੱਚ ਚੋਂਦੀਆਂ ਨੇ, ਜਦੋਂ ਅਸੀਂ ਸਾਡੇ ਪਿੰਡਾਂ ਦੇ ਵਿੱਚ ਸਮੱਸਿਆਵਾਂ ਆਈਆਂ, ਸਾਨੂੰ ਪਤਾ, ਜੋ ਸਮੱਸਿਆ ਦਾ ਤੁਹਾਨੂੰ ਪਤਾ ਹੁੰਦਾ, ਤੁਸੀਂ ਉਸੇ ਸਮੱਸਿਆ ਨੂੰ ਸਮੱਸਿਆ ਸਮਝਦੇ ਹੋ ਤੇ ਉਸੇ ਦਾ ਹੱਲ ਕਰ ਸਕਦੇ ਹੋ। ਹੁਣ ਅਗਰ ਚੰਡੀਗੜ੍ਹ ਬੈਠੇ ਹੋਈਏ, ਵੱਡੇ ਵੱਡੇ ਮਹਿਲਾਂ 'ਚ ਜਨਮੇ ਹੋਈਏ, ਤਾਂ ਸਾਨੂੰ ਤਾਂ ਇਹ ਸਮੱਸਿਆ ਦਾ ਪਤਾ ਵੀ ਨਹੀਂ ਲੱਗਣਾ। ਜਦੋਂ ਕਿਸੇ ਸਮੱਸਿਆ ਦਾ ਪਤਾ ਹੀ ਨਹੀਂ ਕਿ ਦੁੱਖ ਕੀ ਹੁੰਦਾ, ਪਤਾ ਹੀ ਨਹੀਂ, ਤਾਂ ਹੱਲ ਕੀ ਕਰਾਂਗੇ?
ਤਾਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਹੁਣ ਘਰ ਦੀ ਛੱਤ ਅਸੀਂ ਕਹਿ ਸਕਦੇ ਹਾਂ ਜਲਦੀ ਪੈ ਜਾਊਗੀ?
ਬਿਲਕੁਲ ਪਊਗੀ, ਸਾਡਾ ਫਰਜ਼ ਹੈ। ਮੈਂ ਸਾਡੀ ਪਿੰਡ ਵਾਲੀ ਟੀਮ ਨੂੰ ਵੀ ਬੇਨਤੀ ਕੀਤੀ ਹੈ ਤੇ ਜਿਹੜੀ ਭਵਾਨੀਗੜ੍ਹ ਤੋਂ ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਲੱਖੇ ਹੋਰੀ ਆਏ ਨੇ ਬਾਈ, ਸਾਰਿਆਂ ਨੂੰ ਮੈਂ ਕਿਹਾ ਹੈਗਾ ਕਿ ਪਰਿਵਾਰ ਨਾਲ ਟੱਚ 'ਚ ਰਹਿਣਾ ਗਾ, ਕਿਸੇ ਤਰ੍ਹਾਂ ਦੀ ਮਦਦ ਹੋਈ ਤੁਸੀਂ ਕਰਨੀ, ਅਗਰ ਤੁਹਾਡੇ ਤੋਂ ਨਹੀਂ ਲੱਗਦਾ ਵੀ ਕੋਈ ਮੇਰੇ ਤੱਕ ਲੋੜ ਹੈ ਤਾਂ ਮੈਨੂੰ ਦੱਸੋ, ਆਪਾਂ ਪਰਿਵਾਰ ਨੂੰ ਇਹਨਾਂ ਦਾ ਜੋ ਜੀਵਨ ਆ ਖੁਸ਼ਹਾਲ ਕਰਕੇ ਜੋ ਪਰਿਵਾਰ ਦਾ ਮਕਾਨ ਖੜਾ ਕਰਕੇ ਦੇਣਾ ਆਪਾਂ ਨੇ।